ਤਸਵੀਰਾਂ ਦੱਸ ਦਈਏ ਕਿ ਨਵੇਂ ਬਣਨ ਵਾਲੇ ਪੁਲ ਦੀ ਮਿਹਰਬਾਨੀ ਆ, ਦੀਨਾਨਗਰ ਵਿੱਚ ਜਿਹੜਾ ਪੁਲ ਬਣ ਰਿਹਾ ਉਸ ਦੀ ਮਿਹਰਬਾਨੀ ਦੇ ਨਾਲ ਕਿੰਨੇ ਹਾਦਸੇ ਹੋ ਰਹੇ ਆ। ਔਰ ਕਾਰ ਵੇਖ ਸਕਦੇ ਹੋ, ਕਾਰ ਕਿਵੇਂ ਅਟਕੀ ਹੋਈ ਆ, ਬਿਜਲੀ ਦੇ ਖੰਭੇ ਦੇ ਵਿੱਚ ਵੱਜੀ ਹੋਈ ਆ ਕਾਰ। ਔਰ ਇੱਕ ਬੰਨੇ ਉਹ ਟਰੱਕ ਜੋ ਆ ਅਟਕਿਆ ਹੋਇਆ ਔਰ ਲਾਂਘਾ ਬੰਦ ਹੋਇਆ ਪਿਆ। ਆ ਤਸਵੀਰਾਂ ਵੇਖ ਸਕਦੇ ਹੋ ਕਿ ਇਹ ਪਿੰਡ ਦੇ ਵਿੱਚੋਂ ਦੀ ਆਵਾਜਾਈ ਆ। ਜਦੋਂ ਪੁਲ ਬਣਨਾ ਸ਼ੁਰੂ ਹੋਇਆ ਤੇ ਪ੍ਰੋਪਰ ਲੋਕਾਂ ਨੂੰ ਰਾਹ ਨਹੀਂ ਦਿੱਤਾ ਗਿਆ ਕਿ ਕਿਸ ਰਸਤੇ ਤੋਂ ਆਵਾਜਾਈ ਜਾਵੇਗੀ। ਔਰ ਇਹ ਤਸਵੀਰਾਂ ਵੇਖ ਸਕਦੇ ਹੋ ਕਿ ਬਿਜਲੀ ਦਾ ਖੰਭਾ ਜੋ ਆ ਟੁੱਟ ਕੇ ਤਾਰਾਂ ਜੋ ਆ ਟਰੱਕ ਦੇ ਉੱਤੇ ਪੈ ਗਈਆਂ ਨੇ। ਔਰ ਇਹ ਹਾਲਾਤ ਵੇਖ ਸਕਦੇ ਹੋ ਕਿ ਇਹ ਕਿੰਨਾ ਵੱਡਾ ਹਾਦਸਾ ਦੀਨਾਨਗਰ ਦੇ ਵਿੱਚ। ਔਰ ਦੱਸ ਦਈਏ ਕਿ ਨਵਾਂ ਬਣ ਰਿਹਾ ਜੋ ਫਲਾਈਓਵਰ ਹੈ, ਉਸ ਦੇ ਕਾਰਨ ਇਹ ਸਾਰੇ ਰਸਤੇ ਜਿਹੜੇ ਆ ਲੋਕਾਂ ਨੂੰ ਭਟਕਣਾ ਪੈ ਰਿਹਾ। ਕੋਈ ਲੋਕ ਜਿਹੜੇ ਆ ਕਦੀ ਕਿਸੇ ਰਸਤੇ, ਕਦੀ ਕਿਸੇ ਰਸਤੇ। ਸਰਕਾਰ ਵੱਲੋਂ ਪ੍ਰੋਪਰ ਜਿਹੜਾ ਕੋਈ ਰਸਤਾ ਨਹੀਂ ਦਿੱਤਾ ਗਿਆ ਕਿ ਜਿਸ ਕਰਕੇ ਲੋਕਾਂ ਦੀ ਆਵਾਜਾਈ ਜਿਹੜੀ ਆ ਉਹ ਸਹੀ ਸਲਾਮਤ ਨਿਕਲੇ, ਕਿਉਂਕਿ ਅਠਾਰਾਂ ਮਹੀਨੇ ਦਾ ਟਾਈਮ ਸੀ। ਅਠਾਰਾਂ ਮਹੀਨੇ ਤੋਂ ਲੈ ਕੇ ਪੰਜ ਸਾਲ ਹੋ ਗਏ ਆ ਲੋਕਾਂ ਨੂੰ ਖੱਜਲ ਖੁਆਰੀ ਕੱਟਦੇ ਆ। ਔਰ ਇਸ ਪਿੰਡ ਦੇ ਵਿੱਚ, ਇਸ ਰਸਤੇ ਦੇ ਵਿੱਚ ਹਰ ਵੇਲੇ ਕੋਈ ਨਾ ਕੋਈ ਹਾਦਸਾ ਵਾਪਰਦਾ ਰਹਿੰਦਾ। ਉਵੇਂ ਜੀਆਂ ਤਸਵੀਰਾਂ ਤੁਹਾਨੂੰ ਇੱਥੇ ਵਿਖਾ ਰਹੇ ਆ ਕਿ ਇਹ ਅੱਜ ਫਿਰ ਉਹੀ ਹਾਦਸਾ ਹੋ ਗਿਆ। ਔਰ ਆਹ ਵੇਖ ਸਕਦੇ ਹੋ ਕਿਵੇਂ ਜਾਮ ਲੱਗੇ ਨੇ ਔਰ ਲੰਬੀਆਂ ਲਾਈਨਾਂ ਲੱਗੀਆਂ ਨੇ। ਔਰ ਇਹਨਾਂ ਪਿੰਡਾਂ ਵਾਲਿਆਂ ਦੀ ਕੀ ਇਸ ਵੇਲੇ ਜ਼ਿੰਮੇਵਾਰੀ ਹੈ ਕਿ ਪਿੰਡ ਵਾਲੇ ਵਿਚਾਰੇ ਕੀ ਕਰਨ, ਕਿੰਨਾ ਕੁ ਸਾਥ ਦੇਣ? ਪੰਜ ਸਾਲ ਵੀ ਕਹਿਣ ਨੂੰ ਹੁੰਦੇ ਆ। ਔਰ ਸਰਕਾਰਾਂ ਆਪਣੀਆਂ ਵੋਟਾਂ ਲੈਣ ਵਿੱਚ ਇਸ ਵੇਲੇ ਮਸਤ ਹੈ, ਵੋਟਾਂ ਲਈਆਂ ਜਾ ਰਹੀਆਂ ਨੇ। ਔਰ ਦੂਰ ਤੱਕ ਤੁਸੀਂ ਵੇਖ ਸਕਦੇ ਹੋ ਕਿ ਜਾਮ ਲੱਗ ਗਏ ਨੇ, ਆਵਾਜਾਈ ਬਿਲਕੁਲ ਬੰਦ ਹੋ ਗਈ ਹੈ। ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਔਰ ਕਾਰਨ ਕੀ ਬਣਿਆ? ਗੱਡੀ ਵਾਲਾ ਕੌਣ ਹੈ? ਸਵਿਫਟ ਵਾਲਾ ਜੀ।
ਉਹ ਗੱਡੀ ਵਾਲਾ ਭਾਈ ਉਹ ਜੀ ਪਿੱਛੇ।
ਹੁਣ ਇਹਦਾ ਆਉਣਾ ਜਾਣਾ ਬੰਦ ਹੋਇਆ ਪਿਆ। ਕਾਰਨ ਕੀ ਬਣਿਆ ਇਹਦੇ ਕੋ, ਕਿਉਂ ਇੱਧਰ ਨੂੰ ਗਈ ਹੈ ਗੱਡੀ ਇਹ?
ਓਵਰਟੇਕ ਕੀਤੀ ਇਸਨੇ।
ਇੱਥੇ ਹੀ ਓਵਰਟੇਕ ਕਰ ਰਿਹਾ ਸੀ।
ਬੱਸ ਵਾਲੇ ਨੇ ਓਵਰਟੇਕ ਕੀਤਾ ਇਹਨੂੰ। ਬੱਸ ਵਾਲਾ ਜਾ ਰਿਹਾ ਸੀ ਨਾ, ਇਸ ਕਾਰ ਵਾਲੇ ਨੇ ਉਹਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਉਹ ਕਾ- ਬੱਸ ਵਾਲੇ ਨੇ ਵੱਜੀ ਹੋਈ ਆ, ਬੱਸ ਵਾਲੇ ਨਾਲ ਵੀ ਵੱਜੀ ਹੋਈ ਆ ਕਾਰ।
ਹਾਂ,
ਉਹ ਬੱਸ ਵਾਲਾ ਆਪਣੇ ਸਵਾਰੀ ਛੱਡਣ ਗਿਆ ਹੋਇਆ, ਕਹਿੰਦਾ ਵਾਪਸੀ ਆਵਾਂਗਾ ਮੈਂ, ਤੇ ਇਹ ਉਹਨੂੰ ਕ੍ਰਾਸ ਕਰ ਰਿਹਾ ਸੀ ਜ਼ਬਰਦਸਤੀ।
ਤੇ ਇਹ ਬੱਸ ਨੂੰ ਓਵਰਟੇਕ ਕਰ ਰਿਹਾ ਸੀ।
ਹਾਂਜੀ ਹਾਂਜੀ, ਉਹਨਾਂ ਵੱਜੀ ਆ
ਕੋਈ ਓਵਰਟੇਕ ਨਹੀਂ ਕਹਿੰਦਾ, ਅੱਗੇ ਰਸਤਾ ਨਹੀਂ ਮਿਲਿਆ ਬੱਸ ਤੋਂ।
ਬੱਸ ਨਾਲ ਵੱਜੀ ਆ ਇਹ।
ਬੱਸ ਤੋਂ ਅੱਗੇ ਰਸਤਾ ਨਹੀਂ ਮਿਲਿਆ, ਰ- ਰਸਤਾ ਨਾ ਦੇਣ ਦੇ ਕਾਰਨ ਤੇ ਖੰਭੇ ਨਾਲ ਵੱਜ ਗਈ।
ਨਹੀਂ, ਬੱਸ ਦੇ ਅੱਗੋਂ ਰਸਤਾ ਨਹੀਂ ਮਿਲਿਆ, ਤੁਸੀਂ ਬੱਸ ਦੇ ਪਿੱਛੇ ਹੁੰਦੇ।
ਅੱਗੋਂ ਮੈਂ ਮ- ਪਿੱਛੇ ਆਣ ਰਿਹਾ, ਅੱਗੇ ਬੱਸ ਜਾਂਦੀ ਹੈ, ਉਹ ਰਸਤਾ ਨਾ ਮਿਲਦੇ ਕਾਰਨ ਖੰਭੇ ਨਾਲ ਵੱਜ ਗਈ।
ਹਾਂ ਹਾਂ, ਨਹੀਂ ਨਹੀਂ, ਜਦੋਂ ਤੁਸੀਂ ਪਿੱਛੇ ਆ ਰਹੇ ਹੋ ਤਾਂ ਪਿੱਛੇ ਰਸਤਾ ਕੀ ਮਿਲਣਾ? ਅੱਗੇ ਬੱਸ ਜਾ ਰਹੀ ਹੈ, ਰਸਤਾ ਤੇ ਅੱਗੇ ਮਿਲਣਾ ਸੀ।
ਅੱਗੇ ਥੋੜਾ ਝਾਕਾ ਲੱਗਿਆ, ਉਹਦੇ ਨਾਲ ਇਹਦੇ ਨਾਲ ਵੱਜ ਗਈ।
ਅੱਛਾ, ਤੁਸੀਂ ਬਾਹਰ ਕੱਢ ਦਿੱਤੀ ਉਹ ਲੀਹ ਦੇ ਵਿੱਚੋਂ, ਲਾਈਨ ਚੋਂ ਬਾਹਰ ਕੱਢੀ, ਫਿਰ ਉਹ ਗੱਲ ਓਵਰਟੇਕ ਹੀ ਗੱਲ ਹੀ ਗੱਲ ਹੈ।
ਹਾਂਜੀ ਹਾਂਜੀ।
ਤੁਸੀਂ ਪਾਸ ਲੱਗੇ ਕਰਨ, ਅੱਗੇ ਖੰਭਾ ਹੀ ਵਿੱਚ ਅੜ ਗਈ।
ਹੂੰ ਹੂੰ। ਹਾਂ।
ਇਹ ਤਾਂ ਤੁਸੀਂ ਵੇਖਣਾ ਸੀ ਕਿ ਰੋਡ ਪਾਸ ਕਰਨ ਵਾਲਾ ਹੈਗਾ ਨਹੀਂ। ਇਹ ਤਾਂ ਹੁਣ ਤੁਹਾਡੀ ਗਲਤੀ ਆ, ਮੁਸੀਬਤ ਤੁਹਾਡੇ ਵਾਸਤੇ ਬਣ ਗਈ।
ਹਾਂਜੀ।
ਦੱਸ ਦਈਏ ਕਿ ਪੁਲ ਦੀਆਂ ਜਿਹੜੀਆਂ ਤਸਵੀਰਾਂ, ਜਦੋਂ ਪੁਲ ਨਵਾਂ ਬਣਨਾ ਸ਼ੁਰੂ ਹੋਇਆ ਤਾਂ ਅਠਾਰਾਂ ਮਹੀਨੇ ਦਾ ਟਾਈਮ ਸੀਗਾ, ਅਠਾਰਾਂ ਮਹੀਨੇ ਦਾ ਟਾਈਮ ਜਿਹੜਾ ਉਹ ਦਿੱਤਾ ਸੀਗਾ, ਲੇਕਿਨ ਪੰਜ ਸਾਲ ਪੰਜ ਸਾਲ ਹੋ ਗਏ ਲੋਕਾਂ ਨੂੰ ਖੱਜਲ ਖੁਆਰੀ ਕੱਟਦਿਆਂ। ਔਰ ਆਹ ਪਿੰਡਾਂ ਦੇ ਜਿਹੜੇ ਹਾਲਾਤ ਇਸ ਵੇਲੇ ਬਹੁਤ ਮਾੜੇ ਨੇ। ਇਹਨਾਂ ਪਿੰਡਾਂ ਦੇ ਵਿੱਚੋਂ ਪੰਜ ਸਾਲ ਪਤਾ ਨਹੀਂ ਕਿਹੜੇ ਕਿਹੜੇ ਹੈਵੀ, ਛੋਟੀਆਂ ਵੱਡੀਆਂ ਹਰ ਗੱਡੀਆਂ ਨਿਕਲ ਕੇ ਗਈਆਂ। ਔਰ ਇਹ ਪਿੰਡ ਵਾਲੇ ਲਗਾਤਾਰ ਖਬਰਾਂ ਲਵਾ ਰਹੇ ਨੇ ਕਿ ਸਾਡਾ ਜਿਹੜਾ ਰਸਤੇ ਖਾਲੀ ਕੀਤੇ ਜਾਣ, ਸਾਡਾ ਲਾਂਘਾ ਖਾਲੀ ਕੀਤਾ ਜਾਵੇ।
ਔਰ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਲੋਕ ਭਟਕੇ ਹੋਏ ਨੇ। ਕੋਈ ਬਾਹਰੋਂ ਆ ਰਿਹਾ, ਕਿਸੇ ਦੀ ਮਜਬੂਰੀ ਆ ਕਿ ਜਿਹਨਾਂ ਨੂੰ ਇਹ ਰਸਤੇ ਦਾ ਹੀ ਨਹੀਂ ਪਤਾ, ਉਹ ਆਪਣੇ ਤਰੀਕੇ ਨਾਲ ਚੱਲ ਰਿਹਾ। ਔਰ ਤਸਵੀਰਾਂ ਜਿਹੜੀਆਂ ਉਹ ਦੀਨਾਨਗਰ ਦੀਆਂ ਔਰ ਦੀਨਾਨਗਰ ਦੇ ਪਿੰਡਾਂ ਦੇ ਵਿੱਚੋਂ ਦੀ ਗੱਡੀਆਂ ਨੇ ਲੰਘ ਲੰਘ ਕੇ ਕਈ ਤਰ੍ਹਾਂ ਦੇ ਹਾਲ ਜਿਹੜੇ ਆ ਉਹ ਮਾੜੇ ਹੋ ਗਏ ਨੇ। ਉਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।